ਗੁਰ ਸੰਗਤ ਜੀ ਗੁਰੂ ਘਰ ਵਿੱਚ ਰਹਿੰਦੇ ਆ ਬਹੁਤ ਲੰਮਾ ਥਾਂ 8 ਸਾਲਾਂ ਦੇ ਵੀ ਚੰਗੀ ਸੀ ਜਦੋਂ ਤੋਂ ਗੁਰੂ ਘਰ ਵਿੱਚ ਪੰਥ ਦੇ ਟੁਕੜਿਆਂ ਤੇ ਪਲੰਦੇ ਆਂ ਮਹਾਪੁਰਖ ਬਾਬਾ ਸ਼ੇਰ ਸਿੰਘ ਜੀ ਵਰਗੇ ਗੁਰਮੁਖ ਮਹਾਤਮਾ ਲੋਕ ਉਂਗਲਾਂ ਦੇ ਗਿਣੇ ਜਾਣ ਜੋਗੇ ਪਲਜੋਕ ਵਿੱਚ ਵਿੱਚ ਭਾਵੇਂ ਸਤਕਾਰ ਅਸੀਂ ਸਾਰਿਆਂ ਦਾ ਕਰਦੇ ਆ ਸਾਰੇ ਦਸਵੇਂ ਪਾਸ਼ਾ ਦੇ ਘਰਦੋਰ ਦੇ ਕਿੰਤੋ ਜਾਣ ਕੇ ਸਾਨੂੰ ਵੀ ਬਹੁਤ ਸਤਕਾਰ ਪਿਆਰ ਦਿੰਦੇ ਨੇ ਦਸਵੇਂ ਪਾਸ਼ਾ ਦੇ ਸੇਵਾਦਾਰ ਜਾਣ ਕੇ ਪਰ ਇੰਨਾ ਨਿਰਸ਼ਲ નિਸ਼ਪਾਮ ਨਿਸ਼ਕਪਟ ਤੇ ਦ੍ਰਿੜਹਿਰਦਾ ਸਿਖਰ ਦੀ ਗੱਲ ਜੀ ਬਾਬਾ ਸ਼ੇਰ ਸਿੰਘ ਜੀ ਗੁਰਦਸਵੇਂ ਪਾਸ਼ਾ ਮਹਾਰਾਜ ਜੀ ਦੇ ਪਵਿੱਤਰ ਤਾਪਨ ਤਪਸਾ ਭੂਮ ਹਿਮਕੁੰਟ ਪਰਬਤ ਹੈ ਜਹਾਂ ਜਿੱਥੇ ਸੱਤ ਚੋਟੀਆਂ ਨੇ ਸਬਤ ਸਿੰਘ ਸੋਭੇ ਤਹਿਤ ਹਨ ਉਹ ਸੱਤ ਚੋਟੀਆਂ ਦਿਖਦੀਆਂ ਵੀ ਨਹੀਂ ਕਿਉਂਕਿ ਧੁੱਪ ਚੜੇਗੀ ਤੇ ਤਾ ਦਿਖਣਗੀਆਂ ਧੁੱਪ ਚੜੇ ਤੇ ਫੇਰ ਵੀ ਦੇਖਣਾ ਬਹੁਤ ਮੁਸ਼ਕਲ ਕਾਰਜ ਹੈ ਆ ਅੱਖਾਂ ਦੇ ਉੱਪਰ ਹੱਥ ਰੱਖ ਕੇ ਨਜ਼ਰ ਨੂੰ ਪੂਰਾ ਫੋਕਸ ਕਰਕੇ ਚੋਟੀਆਂ ਵੇਖਣੀਆਂ ਵੇਦੀਆਂ ਉਹਨਾਂ ਸੱਤ ਚੋਟੀਆਂ ਦੇ ਉੱਪਰ ਨਿਸ਼ਾਨ ਸਾਹਿਬ ਪਹਿਲਾਂ ਚਲਾਏ ਤੇ ਫਿਰ ਹਰ ਸਾਲ ਉਹਨਾਂ ਸੱਤ ਚੋਟੀਆਂ ਦੇ ਨਿਸ਼ਾਨ ਸਾਹਿਬ ਦੇ ਪਾਵਨ ਚੋਲੇ ਆਪ ਜੀ ਬਦਲ ਕੇ ਅਰਦਾਸਾਂ ਸੋਧ ਕੇ ਵਾਪਸ ਆਇਆ ਕਰਦੇ ਕਿੰਨੇ ਵੱਡੇ ਹੱਥੀ ਦ비 ਹੋਣਗੇ ਨਾ ਉੱਥੇ ਬੰਦਾ ਨਾ ਪ੍ਰੇਦਾ ਨਾ ਆਕਸੀਜਨ ਨਾ ਕੋਈ ਸਵਾਸ ਤੇ ਨਾਲ ਪੰਜ ਪੰਜ ਸਿੰਘ ਆਪਣੇ ਨਾਲ ਲੈ ਕੇ ਜਾਣੇ ਹੱਥ ਵਿੱਚ ਤਕੂਆ ਹੁੰਦਾ ਸੀ ਸ਼ਸਤਰ ਆਵਜੀ ਦਾ ਉਹ ਸ਼ਸਤਰ ਦੇ ਨਾਲ ਪਹਿਲਾਂ برف ਨੂੰ ਤਰਛਣਾ ਉਹਦੇ ਚਰਨ ਟਿਕਾਉਣ ਜੋਗੀ ਪੈਰ ਟਿਕਾਉਣ ਜੋਗੀ ਜਗ੍ਹਾ ਬਣਾਉਣੀ ਕਿ ਮਗਲੇ ਸਿੰਘ ਨਾਲ ਤੁਰੇ ਆਉਣ ਕਿੱਟ ਭਰੀ ਹੁੰਦੀ ਸੀ ਉਹਦੇ ਵਿੱਚ ਹਰ ਤਰ੍ਹਾਂ ਦਾ ਸ਼ਸਤਰ ਆਸਰਾਵ ਜੀ ਨੇ ਸਜਾਇਆ ਹੁੰਦਾ ਸੀ ਤੇ ਕਾਕ ਪਸੁੰਡ ਦੀ ਜਗ੍ਹਾ ਜਿਹਨੂੰ ਜਿਹਦਾ ਪੁਰਾਣਾ ਵਿੱਚ ਵੀ ਜ਼ਿਕਰ ਆਉਂਦਾ ਕਾਕ ਪਸੁੰਡੀ ਗੁਰੂ ਘਰ ਵਿੱਚ ਉਹਦਾ ਕਾਕ ਪਸੁੰਡ ਜੇਕਰ ਹੁੰਦਾ ਜਨਮ ਸਾਖੀ ਸ੍ਰੀ ਗੁਰੂ ਨਾਨਕ ਪ੍ਰਕਾਸ਼ ਤੇ ਹੋਰ ਪਾਵਨ ਗ੍ਰੰਥਾਂ ਦੇ ਵਿੱਚ ਉਸ ਜਗ੍ਹਾ ਨੂੰ ਵੀ ਆਪ ਜੀ ਨੇ ਤਲਾਸ਼ਿਆ ਤੇ ਪ੍ਰਸਿੱਧ ਕੀਤਾ ਮਹਾਰਾ ਦੇ ਨਿਸ਼ਾਨ ਉੱਥੇ ਗੱਡੇ ਫਿਰ ਜਦੋਂ 84 ਦਾ ਵਰਤਾਰਾ ਵਰਤਿਆ ਆਪ ਜੀ ਫੌਜ ਵਿੱਚ ਸੀਗੇ ਮਹਾਪੁਰਖ ਤੇ ਜਦੋਂ ਪਤਾ ਲੱਗਿਆ ਕਿ ਹਰਿਮੰਦਰ ਸਾਹਿਬ ਜੀ ਦੇ ਅਟੈਕ ਹੋਣਾ ਮਹਾਰਾ ਦੀ ਸੇਵਾ ਦੇ ਵਿੱਚ ਉੱਥੇ ਪਹੁੰਚੇ ਤੇ ਜਦੋਂ 83 ਦਾ ਵਰਤਾਰਾ ਵਰਤ ਗਿਆ ਪਾਪ ਹੋ ਗਿਆ ਬਹੁਤ ਸਾਰੇ ਸਿੰਘ ਉਥੋਂ ਸੋ ਸੇਵਾ ਕਰਕੇ ਵੀ ਗੁਰੂ ਘਰ ਦੀ ਤੇ ਫਿਰ ਨੀਤੀ ਵਿਚਾਰੀ ਹੁਕਮ ਵੀ ਆ ਮਹਾਰਾਜ ਦਾ ਵੈ ਨੀਤੀ ਵਿਚਾਰ ਰੰਦਾ ਜਦੋਂ ਪੁੱਛਿਆ ਫੌਜ ਵਾਲਿਆਂ ਨੇ ਵੀ ਤੁਸੀਂ ਕੌਣ ਕਿਹਾ ਯਾਤਰੂ ਗੁਰੂ ਘਰ ਵੀ ਸਿੱਖ ਯਾਤਰੂ ਹੀ ਬਣ ਕੇ ਜਾਂਦਾ ਨਾ ਉਹਨੂੰ ਪੁੱਛਿਆ ਕੌਣ ਕਹਿੰਦੇ ਮੈਂ ਸ਼ਹੀਦ ਸਿੰਘ ਇੱਥੇ ਕਿਵੇਂ ਆਏ ਕਿਹ ਮੁਕਾਬਲਾ ਕਰਨ ਆਇਆ ਸੱਚ ਬੋਲਿਆ ਜੀ ਕਹਿੰਦੇ ਮਹਾਰਾਜ ਦੀਆਂ ਪ੍ਰਕਰਮਾਨਧਰ ਮੰਦਰ ਸਾਹਿਬ ਜੀ ਮੈਂ ਝੂਠ ਨਹੀਂ ਬੋਲਣਾ ਗੁਰੂ ਰਾਮਦਾਸ ਮਹਾਰਾਜ ਦੇ ਕਹਿੰਦਾ ਮੈਂ ਝੂਠ ਨਹੀਂ ਬੋਲਣਾ ਮੈਂ ਨੀਤੀ ਨਹੀਂ ਵਿਚਾਰਨੀ ਉੱਚਾ ਵੀ ਕਿੰਨੇ ਬੰਦੇ ਮਾਰੇ ਕਿੰਨੇ ਫੌਜੀ ਮਾਰੇ ਤੇ ਫੌਜਵਾਲ ਨੇ ਦੱਸਿਆ ਵੀ ਜਿੰਨੀਆਂ ਮੇਰੇ ਕੋਲ ਗੋਲੀਆਂ ਸੀ ਉਹਨੇ ਫੌਜੀ ਮਾਰੇ ਇੱਕ ਵੀ ਗੋਲੀ ਮੇਰੀ ਨਿਸ਼ਾਨੇ ਤੋਂ ਨਹੀਂ ਉਚਕੀ ਦਸਵੇਂ ਪਾਸ਼ਾ ਮਾਨ ਨੇ ਵਾਰ ਦਿੱਤਾ ਸੀ ਆਪਣੇ ਖਾਲਸੇ ਨੂੰ ਕਿ ਤੁਹਾਡਾ ਕੋਈ ਨਿਸ਼ਾਨਾ ਨਹੀਂ ਉਚਕੇਗਾ ਉਹ ਕਲਾ ਵਰਤੀ ਜੇਲ ਕੱਟੀ ਸ਼ਰੀਆਮ ਕੱਟੀ ਜੇਲ ਤੇ ਜੇਲ ਤੋਂ ਬਾਅਦ ਫਿਰ ਆਪਦੀ ਜੋਧਪੁਰ ਦੀ ਜੇਲ ਤੋਂ ਬਾਅਦ ਸਾਰਾ ਜੀਵਨ ਤਕਸਾਲ ਨੂੰ ਸਮਰਪਿਤ ਹੋ ਕੇ ਬ੍ਰਹਮ ਗਿਆਨੀ ਨੰਦਨ baba ઠાਕੁਰ ਸਿੰਘ ਜੀ ਉਹਨਾਂ ਦੀ ਭੈ ਭਾਵਨੀ ਆਗਿਆ ਵਿੱਚ ਰਹਿ ਕੇ ਆਪ ਜੀ ਨੇ ਵੀ ਦੀਦਕਾ ਹਜੂਰ ਸਾਹਿਬ ਜਾਂਦੇ ਲੰਮਾ ਸਮਾਗਮ ਜੀ ਉੱਤੇ ਭਜਨ ਕਰਦੇ ਸਿੰਘਾਂ ਨੂੰ ਵਾਪਸ ਤੋਰ ਲੈਂਦੇ ਸਨ ਤੇ ਮਹਾਰਾਜਿਆਂ ਪ੍ਰਕਰਮਾਂ ਦੇ ਵਿੱਚ ਬੈ ਕੇ ਭਜਨ ਕਰਦੇ ਬਾਣੀ ਪੜ੍ਹਦੇ ਸਾਰੀ ਜ਼ਿੰਦਗੀ ਕਿਸੇ ਤੋਂ ਕਿਛਹਰਾ ਨਹੀਂ ਧੁਆਇਆ ਆਪਣੀ ਸੇਵਾ ਆਪ ਕੀਤੀ ਪੂਰਾ ਨਿਤਨੇ ਬੁੜੀ ਦ੍ਰਿੜਤਾ ਉਹ ਮਹਾਪੁਰਖ ਨੇ ਖਾਲਸਾ ਜੀ ਉਸ ਸਟਾਈਲ ਦੇ ਮਹਾਪੁਰਖ ਜਿਵੇਂ ਆਪਾਂ ਸ਼੍ਰੀ ਮਾਨ ਸਿੰਘ ਸਾਹਿਬ ਸੰਤ ਬਾਬਾ ਕੁਰਬਾਨ ਸਿੰਘ ਸਾਹਿਬ ਜੀ ਮਹਾਪੁਰਖਾਂ ਦਾ ਦਰਸ਼ਨ ਕਰਦੇ ਆਂ ਸੰਤ ਬਾਬਾ ਬਲਵਿੰਦਰ ਸਿੰਘ ਸਾਹਿਬ ਜੀ ਮਹਾਪੁਰਖਾਂ ਦੇ ਹੋਰ अनेका ਮਹਾਪੁਰਖਾਂ ਦਾ ਦਰਸ਼ਨ ਕਰਦੇ ਆਂ ਜਿਨ੍ਹਾਂ ਤੇ ਕਦੀ ਝੂਠਾ ਦੋਸ਼ ਵੀ ਨਹੀਂ ਲੱਗਿਆ ਉਸ ਅਵਸਥਾ ਦੇ ਇਹ ਮਹਾਪੁਰਖ ਹੋਏ ਸਿਖਰ ਦੇ ਚੋਟੀ ਦੇ ਮਹਾਪੁਰਖ ਹੋਏ ਜਿਦੋਂ ਇਸ ਤਰ੍ਹਾਂ ਦੇ ਮਹਾਗੁਰੂ ਗੁਰੂ ਗਰੀਬ ਨਿਵਾਜ ਮਹਾਰਾਜ ਦੀ ਗੋਦ ਵਿੱਚ ਜਾਂਦੇ ਨੇ ਮਹਾਰਾ ਤਾਂ ਬਾਹਾਂ ਫਸਾਰ ਕੇ ਆਪਣੀ ਗੋਦ ਵਿੱਚ ਲੈਂਦੇ ਨੇ ਪਰ ਇਦਾਂ ਲੱਗਦਾਰ ਕੇ ਪਤਾ ਨਹੀਂ ਹੁਣ ਧਰਤੀ ਸ਼ਾਇਦ ਡੋਲ ਜਾਏਗੀ ਡਗਮਗਾ ਜਾਏਗੀ ਕਿ ਇਹ ਕੋਈ ਚੰਦੀ ਤਾਂ ਵਜੇ ਸੰਭੋ ਭਗਤੀ ਬੰਦਗੀ ਵਾਲੇ ਮਹਾਪੁਰਖ ਤੋ ਇਸ ਪ੍ਰਕਾਰ ਜਦੋਂ ਆਭੀ ਨੇ ਸਰੀਰ ਤੇ ਆ ਗਿਆ ਤੇ ਅੰਮ੍ਰਿਤ ਵੇਲੇ ਨਿਤਨੇਮ ਕੀਤਾ ਜਲ ਬਣੇ ਛਕਿਆ ਤੇ ਹੱਸਦੇ ਹੋਇਆ ਮਸਕਰਾ ਕੇ ਹੱਸਦੇ ਹੋਇਆ ਮੜਾ ਦਾ ਸਰੀਰ ਕੰਬਿਆ ਤੇ ਫਤਿਹ ਮੜਾ ਦਾ ਸਰੀਰ ਕੰਬਿਆ ਵਾਹਿਗੁਰੂ ਵਾਹਿਗੁਰੂ ਜਪਦੇ ਹਸਕਰਾ ਮਰਨ ਜੀਵਨ ਦਾ ਭਰਨ ਚੁਕਾਵਾ ਹੈ ਇਹ ਜੀਵਨ ਵੀ ਬਰਮਾਤਮਾ ਦੀ ਦਾਤ ਤੇ ਮੌਤ ਵੀ ਬਰਮਾਤਮਾ ਦੀ ਦਾਤ ਔਰ ਮੇਰਾ ਮਨ ਆਨੰਦ ਹੈ ਮੌਤ ਤੋਂ ਵੱਡਾ ਆਨੰਦ ਕੀ ਹੋ ਸਕਦਾ ਕੋਈ ਜੇ ਜ਼ਿੰਦਗੀ ਜਿਉਣੀ ਆ ਜਾਵੇ ਤੇ ਮੌਤ ਜੀਵਨ ਤੋਂ ਬਾਅਦ ਮਰਨਾ ਸਹਿਲਾ ਹੈ ਸਫਲਿਆ ਇਹੋ ਜੀ ਮੌਤ ਹੈ ਜਿਹਦਾ ਜੀਵਨ ਕਿਸੇ ਕੋਲੇ ਤਾਂਵੇਂ ਨਹੀਂ ਮਿਲਦਾ ਜਿਹਦੇ ਮਰਨ ਜੀਵਨ ਦਾ ਪਰਮ ਚੁਪਕਾ ਹੈ ਜੀਵਨ ਵੀ ਬਰਮਾਤਮਾ